ਹੋ ਗਏ ਆ, ਇੰਸਟਾ ਤੇ ਵਧੀਆ ਚੱਲਦੀਆਂ ਆਪਣੀਆਂ ਵੀਡੀਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ੍ਰੀ ਅਕਾਲ, ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ, ਮੈਂ ਅਮਰੀਕਾ ਤੋਂ ਤੁਹਾਨੂੰ ਕਾਲ ਕਰ ਰਿਹਾ।
ਹਾਂਜੀ।
ਭਾਜੀ, ਤੁਹਾਡੇ ਜਿਹੜੇ ਇੱਕ ਸਟੇਟਮੈਂਟ ਆਈ ਸੀ, ਉਹਦੇ ਬਾਰੇ ਦੋ ਤਿੰਨ ਕੁਐਸਚਨ ਨੇ ਜਿਹੜੇ ਤੁਹਾਡੇ ਤੋਂ ਪੁੱਛਣੇ ਸੀ, ਜੇ ਤੁਸੀਂ ਦੱਸ ਸਕਦੇ ਹੋ ਤਾਂ।
ਭਾਜੀ, ਕਾਹਦੇ ਬਾਰੇ?
ਜਿਹੜੀ ਸਟੇਟਮੈਂਟ ਆਈ ਸੀ ਵੀ ਜੇ ਆਪਣਾ ਖਾਲਿਸਤਾਨ ਬਾਰੇ, ਤੇ ਜਿਹੜੀ ਤੁਹਾਡੀ ਕਾਫੀ ਵਾਇਰਲ ਹੋਈ ਹੋਈ ਤੁਹਾਡੀ ਆਈ ਸੀ ਜਿਹੜੀ ਤੁਸੀਂ।
ਕਿਹਦੀ? ਅੱਛਾ, ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਉਹਦੇ ਬਾਰੇ ਪੁੱਛਣਾ? ਪੁੱਛੋ ਜੀ, ਪੁੱਛੋ, ਕੀ ਪੁੱਛਣਾ?
ਹਾਂ ਹਾਂਜੀ, ਇੱਕ ਕੁਐਸਚਨ ਇਹ ਆ ਵੀ ਤੁਸੀਂ ਕਿਸੇ ਵੀ ਜਿਸ ਕਮੇਟੀ ਵੱਲੋਂ ਲਿਖਿਆ ਗਿਆ ਸੀ ਪ੍ਰੋਗਰਾਮ, ਉੱਥੇ ਤੁਸੀਂ ਗਏ ਸੀ, ਤੁਸੀਂ ਉਸ ਕਮੇਟੀ ਨਾਲ ਸੰਬੰਧਿਤ ਹੋ?
ਕਿੱਦਾਂ ਕਮੇਟੀ ਨਾਲ ਨਹੀਂ ਮੈਂ ਸੰਬੰਧਿਤ।
ਤੁਸੀਂ ਸੰਬੰਧਿਤ ਨਹੀਂ ਹੈ ਕਮੇਟੀ ਦਾ। ਤੁਸੀਂ ਕਿਸੇ ਵੀ ਪ੍ਰੋ ਖਾਲਿਸਤਾਨ ਜਿਹੜੀ ਆਰਗੇਨਾਈਜੇਸ਼ਨਸ ਨੇ, ਉਹਨਾਂ ਦੇ ਨਾਲ ਕਿਸੇ ਨਾਲ ਸੰਬੰਧਿਤ ਹੋ?
ਨਹੀਂ, ਮੈਂ ਕਿਸੇ ਨਾਲ ਨਹੀਂਗਾ।
ਅੱਛਾ ਜੀ, ਤੁਸੀਂ ਆ ਤੁਸੀਂ ਤੁਹਾਨੂੰ ਕਿਸੇ ਵੱਲੋਂ ਦਾ ਦਬਾਅ ਪਾ ਕੇ ਜਾਂ ਤੁਹਾਡੇ ਆਪਦੇ ਵਿਊ ਨੇ ਜਾਂ ਤੁਹਾਨੂੰ ਕਿਸੇ ਵੱਲੋਂ ਦਬਾਅ ਪਾ ਕੇ ਕਹਾਏ ਗਏ ਨੇ?
ਓਕੇ ਓਕੇ। ਹਾਂਜੀ ਭਾਜੀ, ਜਿਹੜੀ ਉਹ ਮੈਂ ਗੱਲ ਕਹੀ ਪਈ ਜਿਹੜੇ ਆਹ ਚਿੱਟੀ ਚਮੜੀ ਵਾਲੇ ਯੂਰਪ ਜਾਂ ਇੰਗਲੈਂਡ ਚੱਲ ਜਾਓ, ਵਾਟਐਵਰ, ਉਹ ਗੱਲ ਵੈਸੇ ਤਾਂ ਬਾਰਾਂ ਸੌ ਲੋਕ ਉਦਣ ਦੇਖਦਾ ਸੀ, ਸਾਰਿਆਂ ਨੂੰ ਪਤਾ ਆ। ਨਗਰ ਕੀਰਤਨ ਸੀਗਾ ਸਰੀ 'ਚ, ਤੇ ਜਿੱਦਾਂ ਵੀ ਮੇਰਾ ਟਿਕਟੌਕ ਲਾਈਵ ਆਇਆ ਗੋਰਿਆਂ ਮੋਹਰੇ, ਉਹਨੀ ਦੇਖਿਆ ਇਹ ਇਹ ਪੰਜਾਬੀ ਲੋਕ ਸਿੱਖ ਪੱਗਾਂ ਬੰਨ੍ਹ ਕੇ, ਉਹ ਫਿਰ ਰੇਸਿਸਟ ਕਮੈਂਟ ਕਰਨ ਲੱਗ ਪਏ ਵੀ ਨਹੀਂ ਰੋਡ ਬਲੌਕ ਕੀਤੇ ਹੋ।
ਹਾਂਜੀ, ਤੁਹਾਡਾ ਆਪਦਾ ਵਿਊ ਆ, ਯਾਨੀ ਕਿ ਤੁਹਾਡੇ ਉੱਤੇ ਕਿਸੇ ਨੇ ਵਿਊ ਨਹੀਂ, ਤੁਹਾਡੇ ਉੱਤੇ ਕਿਸੇ ਵੱਲੋਂ ਦਬਾਅ ਨਹੀਂ ਪਾਇਆ ਗਿਆ, ਤੁਹਾਡਾ ਤੁਹਾਡੇ ਆਪ ਦੇ ਉਹ ਵਰਡਸ ਨੇ ਜੋ ਤੁਸੀਂ ਬੋਲਣ ਲੱਗ ਪਏ, ਹਨਾ?
ਹਾਂਜੀ ਹਾਂਜੀ, ਮੈਂ ਬੋਲੇ ਆ, ਦਵਾ ਨੇ ਪਾਉਣਾ ਭਾਜੀ?
ਠੀਕ ਹੈ ਜੀ,
ਬੰਦਾ ਕਿੰਨੀ ਕੁ ਚਿਰ ਤੱਕ ਸੁਣੀ ਜਾਊਗਾ ਭਈ ਆ ਟਾਵਲ ਬੰਨੇ ਹੋ ਆ, ਤੁਹਾਡੇ ਚੋਂ ਮੁਸ਼ਕ ਆਉਂਦਾ, ਤੁਸੀਂ ਕੜੀ ਆ, ਤੁਸੀਂ ਮੂਤ ਪੀਣੇ ਆ।
ਠੀਕ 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 ਹੈ, ਠੀਕ ਹੈ ਜੀ, ਠੀਕ ਆ।
ਉਹ
ਪਰ ਉਹ ਜਿਹੜੇ ਤੁਸੀਂ ਉਹ ਵਿਊ ਦਿੱਤੇ ਨੇ, ਤੁਸੀਂ ਸਿੱਖ ਸੰਗਤ ਨੂੰ ਅੱਗੇ ਰੱਖ ਕੇ ਦਿੱਤੇ ਨੇ, ਵੀਡੀਓ ਬਣਾਈ ਆ, ਪਰ ਤੁਸੀਂ ਉਹ ਸੇਮ ਗੱਲਬਾਤ ਆ ਜਿਹੜੀ ਆਪਦੇ ਉੱਤੇ ਮੂੰਹ ਮੂੰਹ ਤੇ ਕੈਮਰਾ ਰੱਖ ਕੇ ਉਹੀ ਲਫ਼ਜ਼ ਬੋਲ ਬੋਲ ਸਕਦੇ ਹੋ ਆਪਦੀ ਜ਼ਿੰਮੇਵਾਰੀ ਦੇ ਉੱਤੇ?
ਬੋਲ ਸਕਦਾ ਮੈਂ, ਹੁਣ ਵੀ ਬੋਲ ਸਕਦਾ। ਟੈਪ ਟੈਪ ਬਾਈ, ਲਾਈਕ ਸ਼ੇਅਰ ਕਰੀ ਚਲੋ, ਲਾਈਕ ਸ਼ੇਅਰ ਕਰੀ ਚਲੋ, ਲਾਈਕ ਸ਼ੇਅਰ ਕਰੀ ਚਲੋ। Please everybody like, share, tap tap, everybody like, share. This is our country. We are owner of Canada. We are proud Canadian. Like, share everybody, like, share. Hello Portia, like, share. This is our country. Sorry, we are owner of this country. We are Khalistan, this is our country. You are from uh, Europe. We are owner of this country. Go back to Europe. Go back to England. Deport our England people. You go back to Europe. You are not Canadian. We are Canadian. This is our country. You are invaders. We are native Indian. You go back. Go back. You white people, go back to your Europe. Go back to your England. We are owner of this country, you white people. This is our country. This is our country, our land. You come here from Europe and England. Go back. Go back, Simon, go back. You go back. You go back, white people. Go back, go back. This is our country, our land. You go back, England. White people, go back.